ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੇਰੀ ਵੀਡੀਓ ਡੇਰੇਦਾਰਾਂ ਦੇ ਸਬੰਧ ਵਿੱਚ ਹੈ, ਜਿਹੜੇ ਗ੍ਰਿਹਸਤ ਨੂੰ ਮਾੜਾ ਕਹਿ ਕੇ, ਗ੍ਰਿਹਸਤੀਆਂ ਨੂੰ ਡਰਾ ਕੇ, ਗ੍ਰਿਹਸਤੀਆਂ ਨੂੰ ਧਮਕਾ ਕੇ, ਗ੍ਰਿਹਸਤੀਆਂ ਦੇ ਦਰਵਾਜ਼ਿਆਂ ਨੂੰ ਖੜਕਾ ਕੇ ਆਪਣੇ ਡੇਰੇ ਮਹਿਲਾਂ ਵਰਗੇ ਬਣਾ ਰਹੇ ਨੇ, ਉਹਨਾਂ ਦੇ ਸਬੰਧ ਵਿੱਚ ਹੈ। ਉਹਨਾਂ ਨੇ ਗ੍ਰਿਹਸਤ ਨੂੰ ਛੱਡਿਆ ਵੀ ਗ੍ਰਿਹਸਤ ਬੁਰਾ ਹੁੰਦਾ ਹੈ, ਗ੍ਰਿਹਸਤ ਮਾੜਾ ਹੁੰਦਾ ਹੈ, ਪਰ ਜਦੋਂ ਮੰਗਣ ਦੀ ਲੋੜ ਪਈ, ਰੋਟੀ ਦੀ ਲੋੜ ਪਈ, ਕੱਪੜੇ ਦੀ ਲੋੜ ਪਈ, ਡੇਰਾ ਬਣਾਉਣ ਦੀ ਲੋੜ ਪਈ, ਬਾਕੀ ਜ਼ਰੂਰਤਾਂ ਉੱਠੀਆਂ ਤੇ ਫਿਰ ਦੁਬਾਰਾ ਗ੍ਰਿਹਸਤੀਆਂ ਦਾ ਦਰਵਾਜ਼ਾ ਖੜਕਾਉਣਾ ਪਿਆ, ਉਹਨਾਂ ਨੂੰ ਭਰਮਜਾਲ ਵਿੱਚ ਫਸਾਉਣਾ ਪਿਆ ਵੀ ਦਾਨ ਦਿਓ। ਅੱਛਾ, ਉੱਥੇ ਜਿਹੜੀ ਗੱਲ ਕੋਟ ਕਰਦੇ ਨਾ, ਉਹ ਫਿਰ ਕਰਦੇ ਨੇ ਗੁਰੂ ਸਾਹਿਬਾਨਾਂ ਦੀ। ਵੇਖੋ ਜੀ, ਗੁਰੂ ਸਾਹਿਬ ਨੇ ਕਿਹਾ ਦਸਵੰਧ ਦਿਓ, ਪਰ ਤੁਹਾਡੇ ਵਰਗਿਆਂ ਨੂੰ ਦੇਣ ਲਈ ਥੋੜ੍ਹਾ ਕਿਹਾ ਵੀ ਤੁਹਾਡੇ ਵਰਗਿਆਂ ਨੂੰ ਦਸਵੰਧ ਦਿਓ। ਵਿਹਲੜਾਂ ਨੂੰ ਦਸਵੰਧ ਦਿਓ, ਜਿਹੜੇ ਵਾਸ਼ਨਾ ਦੇ ਪਲੂਰੇ ਨੇ ਉਹਨਾਂ ਨੂੰ ਦਸਵੰਧ ਦਿਓ। ਔਰ ਵਾਸ਼ਨਾ ਦੇ ਪਲੂਰੇ ਮੈਂ ਤਾਂ ਕਹਿ ਰਿਹਾ ਕਿਉਂਕਿ ਝੌਂਪੜੀ ਬਣਾ ਕੇ ਜੰਗਲ 'ਚ ਰਹਿ ਰਿਹਾ ਹੈ, ਇਹ ਉਹਦਾ ਆਪਣਾ ਦੁੱਖ ਹੈ। ਝੌਂਪੜੀ ਦੇ ਅੰਦਰ ਉਹਨੂੰ ਇਕੱਲਿਆਂ ਰਹਿਣਾ ਭਾਇਆ ਨਹੀਂ, ਕਿਉਂਕਿ ਇਕੱਲਿਆਂ ਮਨ ਨੂੰ ਰੱਖਣਾ ਸੀ। ਸਾਰੀ ਦੁਨੀਆ ਦੇ ਅੰਦਰ ਰਹਿੰਦਿਆਂ ਸੋਚਣਾ ਸੀ ਇਕੱਲਾ ਆਇਆ ਹਾਂ, ਇਕੱਲੇ ਨੇ ਜਾਣਾ ਹੈ, ਮੈਂ ਆਪਣਾ ਸੁਧਾਰ ਆਪ ਕਰ ਸਕਦਾ। ਇਸ ਨੁਕਤੇ ਨਿਗਾਹ ਤੋਂ ਇਕੱਲਿਆਂ ਹੋਣਾ ਸੀ। ਗ੍ਰਿਹਸਤ ਨੂੰ ਛੱਡ ਕੇ ਇਕੱਲਾ ਹੋਇਆ, ਵਾਸ਼ਨਾ ਨਾਲ ਸੀ, ਝੌਂਪੜੀ ਬਣਾ ਲਈ, ਉੱਥੇ ਵੀ ਦੁਖੀ ਹੋਇਆ ਤੇ ਮੈਂ ਇਕੱਲਾ ਕਿਉਂ ਹਾਂ। ਕੋਈ ਭੀੜ ਵਿੱਚ ਰਹਿ ਕੇ, ਕੋਈ ਇੱਦਾਂ ਕਹਿ ਲਈਏ ਵੀ ਤੁਸੀਂ ਭੀੜ ਵਿੱਚ ਰਹਿ ਕੇ ਦੁਖੀ ਹੋ, ਤੁਸੀਂ ਚਾਹੁੰਦੇ ਹੋ ਮੈਂ ਰਿਸ਼ਤੇਦਾਰਾਂ ਤੋਂ ਛੁਟਕਾਰਾ ਪਾ ਲਵਾਂ, ਸਰੀਕੇ ਭਾਈਚਾਰੇ ਤੋਂ ਛੁਟਕਾਰਾ ਪਾ ਲਵਾਂ, ਝੋਪੜੀ ਬਣਾ ਕੇ ਕਿਧਰੇ ਰਹਿੰਦੇ ਹਾਂ, ਆਨੰਦ ਦੇ ਵਿੱਚ ਰਹਿੰਦੇ। ਜਿਹੜੇ ਝੋਪੜੀਆਂ ਵਾਲੇ ਨੇ ਉਹ ਇਸ ਗੱਲੋਂ ਦੁਖੀ ਨੇ ਵੀ ਜਿਹੜੇ ਗ੍ਰਿਹਸਤ ਵਿੱਚ ਰਹਿੰਦੇ ਨੇ, ਰਿਸ਼ਤੇਦਾਰਾਂ ਵਿੱਚ ਰਹਿੰਦੇ ਨੇ, ਉਹ ਇਕੱਠੇ ਹੁੰਦੇ ਨੇ, ਮੌਜ ਮਸਤੀ ਕਰਦੇ ਨੇ, ਕਦੇ ਕਿਸੇ ਦਾ ਵਿਆਹ ਆ ਗਿਆ, ਕੁੜਮਾਈ ਆ ਗਈ, ਚੰਗਾ ਆ ਗਿਆ, ਮੰਦਾ ਆ ਗਿਆ, ਮੇਲਾ ਗੇਲਾ ਕਰਦੇ ਰਹਿੰਦੇ ਨੇ, ਸਾਡੇ ਨਾਲੋਂ ਉਹ ਚੰਗੇ ਨੇ। ਉਹ ਕੁੱਲੀ ਵਿੱਚ ਦੁਖੀ ਨੇ, ਤੁਸੀਂ ਮਹਿਲਾਂ ਵਿੱਚ ਦੁਖੀ ਹੋ, ਹੋ ਦੋਵੇਂ ਦੁਖੀ। ਗੁਫਾ ਵਾਲਾ ਤੱਕਦਾ ਰਹਿੰਦਾ ਹੈ ਕਿ ਕੋਈ ਭੁੱਲਿਆ ਭਟਕਿਆ ਰਾਹੀ ਮੇਰੀ ਗੁਫਾ ਵੱਲੋਂ ਨਿਕਲੇ, ਮੇਰੀ ਕੁੱਲੀ ਵੱਲੋਂ ਨਿਕਲੇ, ਮੈਂ ਉਹਦੇ ਨਾਲ 2 ਮਿੰਟ ਗੱਲਾਂ ਕਰਾਂ, ਉਹਨੂੰ ਪੁੱਛਾਂ ਵੀ ਜਿਹੜਾ ਪਿੰਡ ਮੈਂ ਛੱਡ ਕੇ ਆਇਆ ਸਾਂ ਉਹ ਕਿਵੇਂ ਦਾ ਹੈ, ਜਿਹੜਾ ਸਮਾਜ ਮੈਂ ਛੱਡ ਕੇ ਆਇਆ ਸਾਂ ਹੁਣ ਉਹ ਸਮਾਜ ਕਿਵੇਂ ਦਾ ਹੈ, ਕੀ ਉਸ ਸਮਾਜ ਵਿੱਚ ਵਧਿਆ ਹੈ, ਕੀ ਉਸ ਸਮਾਜ ਵਿੱਚ ਘਟਿਆ ਹੈ। ਮੈਂ ਉਹਨੂੰ 4 ਘੜੀਆਂ ਕੋਲ ਬਹਾਵਾਂ, ਉਹਦੇ ਨਾਲ ਗੱਲਾਂ ਕਰਾਂ, ਮੈਂ ਆਪਣੇ ਅੰਦਰ ਦਾ ਦਰਦ ਖੋਲ੍ਹਾਂ। ਜਿਹੜਾ ਸੰਸਾਰ ਮੈਂ ਛੱਡ ਕੇ ਆਇਆ ਸੀ ਉਹਦੀ ਤਸਵੀਰ ਹੁਣ ਕਿੱਦਾਂ ਦੀ ਹੈ। ਉਹ ਇਸ ਗੱਲੋਂ ਦੁਖੀ ਹੈ ਵੀ ਮੈਂ ਇਕੱਲਾ ਵਾਂ। ਤੇ ਜਿਹੜੇ ਤੁਸੀਂ ਰਹਿੰਦੇ ਹੋ ਭੀੜ ਵਿੱਚ, ਤੁਸੀਂ ਚਾਹੁੰਦੇ ਹੋ ਵੀ ਇਕੱਲ ਵਿੱਚ ਜਾਈਏ, ਪਹਾੜਾਂ 'ਤੇ ਜਾਈਏ, ਹੋਟਲਾਂ ਵਿੱਚ ਰਹੀਏ, ਇਕੱਲੇ ਰਹੀਏ, ਕੋਈ ਦੂਜੇ ਤੀਜੇ ਦਾ ਲੈਣਾ ਦੇਣਾ ਨਾ ਹੋਵੇ। ਭੀੜ ਵਿੱਚ ਤੁਹਾਨੂੰ ਆਪਣਾ ਆਪਾ ਦੁਖੀ ਲੱਗਦਾ, ਤੁਸੀਂ ਚਾਹੁੰਦੇ ਹੋ ਵੀ ਉੱਥੇ ਜਾਵਾਂ ਤੇ ਉਹ ਸੁਖੀ ਨੇ।
2-4 ਦਿਨ ਦਾ ਹੀ ਮੇਲਾ ਚੰਗਾ ਲੱਗਦਾ ਹੁੰਦਾ ਹੋਟਲਾਂ ਦੇ ਅੰਦਰ, 2-4 ਦਿਨ ਦਾ ਹੀ ਮੇਲਾ ਚੰਗਾ ਲੱਗਦਾ ਹੁੰਦਾ ਹੈ ਸਮੁੰਦਰ ਦੇ ਕੰਢੇ ਦੇ ਉੱਤੇ ਹੋਟਲ ਦਾ ਕਮਰੇ ਵਿੱਚੋਂ ਉਹ ਦ੍ਰਿਸ਼ ਤੇ ਵਿਊ ਵੇਖਣ ਦੇ ਅੰਦਰ। 2-4 ਦਿਨ ਦਾ ਹੀ ਮੇਲਾ ਚੰਗਾ ਲੱਗਦਾ ਹੈ ਝੀਲਾਂ ਤੇ, ਪਹਾੜਾਂ ਦੀਆਂ ਚੋਟੀਆਂ ਤੇ, ਗਾਰਡਨਾਂ ਦੇ ਅੰਦਰ ਸੱਜਾ ਖੱਬਾ। ਉਦੋਂ ਵੱਧ ਨਹੀਂ ਰਹਿ ਸਕਦੇ। ਜਾ ਕੇ ਵੇਖ ਲਿਓ, ਤਜਰਬਾ ਕਰਕੇ ਵੇਖ ਲਿਓ। ਤੁਸੀਂ ਭੀੜ ਵਿੱਚ ਦੁਖੀ ਹੋ, ਇਕੱਲ ਵਿੱਚ ਦੁਖੀ ਹੈ। ਜਿਹੜੀ ਪਤਨੀ ਨੂੰ ਬੱਚਿਆਂ ਨੂੰ ਛੱਡ ਕੇ ਆਇਆ ਸੀ, ਹੁਣ ਫੇਰ ਉਹਨਾਂ ਦੀ ਯਾਦ ਸਤਾਉਂਦੀ ਹੈ। ਪਤਾ ਕਿਉਂ ਸਤਾਉਂਦੀ ਹੈ? ਸਵੇਰੇ ਪਤਨੀ ਆ ਜਾਂਦੀ ਸੀ, ਚਾਹ ਲੈ ਕੇ ਆ ਜਾਂਦੀ ਸੀ, ਲਓ ਜੀ ਉੱਠੋ, ਬਰੱਸ਼ ਕਰ ਲਓ, ਚਾਹ ਆ ਗਈ ਹੈ, ਪਾਣੀ ਲੈ ਲਓ, ਪਾਣੀ ਪੀ ਲਓ। ਪਰ ਹੁਣ ਨਾ ਪਤਨੀ ਦੀ ਆਵਾਜ਼, ਨਾ ਬੱਚਿਆਂ ਦੀਆਂ ਕਿਲਕਾਰੀਆਂ, ਨਾ ਕਿਸੇ ਨੇ ਮੰਦਾ ਚੰਗਾ ਹਾਲ ਪੁੱਛਣਾ ਹੈ, ਨਾ ਬਿਮਾਰੀ ਵਿੱਚ ਦਵਾਈ ਦਾਰੂ ਪੁੱਛਣਾ ਹੈ। ਤੁਸੀਂ ਇਸ ਗੱਲੋਂ ਪਰੇਸ਼ਾਨ ਹੋ। ਅਗਰ ਸਾਧੂ ਬਣਨਾ ਹੈ ਤੇ ਚੰਗੇ ਬਣੋ, ਸਾਧੂ ਬਣਨਾ ਹੈ ਗ੍ਰਿਹਸਤ ਦੇ ਵਿੱਚ ਰਹਿ ਕੇ ਬਣੋ, ਗ੍ਰਿਹਸਤ ਵਿੱਚ ਰਹਿੰਦਿਆਂ ਰਹਿੰਦਿਆਂ ਆਪਣੇ ਫਰਜ਼ਾਂ ਦੀ ਪੂਰਤੀ ਕਰੋ। ਤੁਹਾਡੇ ਵਾਂਗੂ ਗੁਰੂ ਨਾਨਕ ਸਾਹਿਬ ਨੇ ਘਰ ਨਹੀਂ ਛੱਡਿਆ, ਗੁਰੂ ਅੰਗਦ ਸਾਹਿਬ ਨੇ ਘਰ ਨਹੀਂ ਛੱਡਿਆ, ਬਾਕੀ ਗੁਰੂਆਂ ਨੇ ਘਰ ਨਹੀਂ ਛੱਡੇ। ਤੇ ਜਿਹੜੀ ਗੱਲ ਮੈਂ ਕਹਿ ਰਿਹਾ ਇਹਦੇ ਵਿੱਚ ਇੱਕ ਵੀ ਰੰਚਕ ਮਾਤਰ ਵਾਲ ਭਰ ਵੀ ਦੱਸੋ ਇੱਥੇ ਝੂਠ ਕਿੱਥੇ ਹੈ? ਗੁਰੂਆਂ ਨੇ ਘਰ ਛੱਡਿਆ? ਤੁਸੀਂ ਇਹਨਾਂ ਪਖੰਡੀਆਂ ਦੇ ਪਿੱਛੇ, ਵਿਹਲੜਾਂ ਦੇ ਪਿੱਛੇ ਲੱਗ ਜਾਂਦੇ ਹੋ ਜਿਨ੍ਹਾਂ ਨੇ ਘਰ-ਬਾਰ ਛੱਡਿਆ। ਮੈਂ ਜੀ ਆਪਣੇ ਘਰ ਹੀ ਨਹੀਂ ਗਿਆ ਜਿਉਂਦਾ ਆਇਆ, ਕਿਹੜੀ ਬਹਾਦਰੀ ਕਰ ਲਈ ਤੂੰ? ਮੈਂ ਜੀ ਵਿਆਹ ਨਹੀਂ ਕਰਾਇਆ, ਤਾਂ ਕਿਹੜਾ ਤੂੰ ਕੱਦੂ ਵਿੱਚ ਤੀਰ ਮਾਰ ਲਿਆ ਵੀ ਵਿਆਹ ਨਹੀਂ ਕਰਾਇਆ? ਤੇ ਬੜੀ ਵੱਡੀ ਬਹਾਦਰੀ ਆਪਣੀ ਦੱਸ ਰਹੇ। ਗੁਰੂਆਂ ਨੇ ਕਰਾਇਆ, ਭਗਤਾਂ ਨੇ ਕਰਾਇਆ, ਸਾਰਿਆਂ ਨੇ ਕਰਾਇਆ। ਪਰ ਬੰਦੇ ਦਾ ਮਨ ਐਸਾ ਹੈ, ਜੋ ਇਹਦੇ ਕੋਲ ਹੈ ਉਹਨੂੰ ਭੁੱਲ ਜਾਣਾ ਚਾਹੁੰਦਾ ਹੈ, ਜੋ ਇਹਦੇ ਕੋਲ ਨਹੀਂ ਹੈ ਉਹਨੂੰ ਮੁੜ ਮੁੜ ਕੇ ਯਾਦ ਕਰਦਾ ਹੈ। ਮਹਿਲਾਂ ਵਾਲੇ ਝੁੱਗੀਆਂ ਨੂੰ ਚੇਤਾ ਕਰਦੇ ਨੇ, ਝੁੱਗੀਆਂ ਵਾਲੇ ਮਹਿਲਾਂ ਨੂੰ ਚੇਤਾ ਕਰਦੇ ਨੇ, ਪਿੰਡਾਂ ਵਾਲੇ ਸ਼ਹਿਰਾਂ ਨੂੰ ਚੇਤਾ ਕਰਦੇ ਨੇ ਵੀ ਸ਼ਹਿਰ ਦੇ ਅੰਦਰ ਬੜਾ ਆਨੰਦ ਹੈ, ਬੜਾ ਆਨੰਦ ਹੈ, ਖੁੱਲੀਆਂ ਉੱਚੀਆਂ ਬਿਲਡਿੰਗਾਂ ਨੇ, ਚਾਰ ਚੁਫੇਰੇ ਸੁੰਦਰ ਮਾਰਕੀਟਾਂ ਨੇ, ਜਿਹੜੀ ਚੀਜ਼ ਦੀ ਲੋੜ ਪੈਣੀ ਮਾਰਕੀਟ ਜਾਣਾ, ਦੁਕਾਨ ਤੇ ਜਾਣਾ, ਮਿੰਟੋ ਮਿੰਟ ਲੈ ਆਉਣੀ, ਬੜੇ ਸੁਖੀ ਨੇ। ਜਿਹੜੇ ਸ਼ਹਿਰਾਂ ਵਿੱਚ ਰਹਿੰਦੇ ਨੇ ਉਹ ਤੁਹਾਡੇ ਵੱਲੋਂ, ਪਿੰਡਾਂ ਵੱਲੋਂ ਵੇਖ ਵੇਖ ਕੇ ਸੋਚਦੇ ਨੇ ਵੀ ਪਿੰਡਾਂ ਵਾਲੇ ਬੜੇ ਸੁਖੀ ਨੇ। ਤੁਸੀਂ ਚਾਹੁੰਦੇ ਹੋ 4 ਦਿਨ ਸ਼ਹਿਰ ਕੱਟੀਏ, ਸ਼ਹਿਰਾਂ ਵਾਲੇ ਚਾਹੁੰਦੇ ਨੇ 4 ਦਿਨ ਪਿੰਡ ਜਾ ਕੇ ਮੈਦਾਨੀ ਇਲਾਕੇ ਵਿੱਚ ਕੱਟੀਏ। ਉਹ ਚਾਹੁੰਦੇ ਨੇ ਵੀ ਇੱਥੇ ਉੱਚੀਆਂ ਉੱਚੀਆਂ ਬਿਲਡਿੰਗਾਂ ਵੇਖ ਵੇਖ ਕੇ ਬੋਰ ਹੋ ਗਏ, ਅੱਖਾਂ ਥੱਕ ਗਈਆਂ ਨੇ। ਤੁਸੀਂ ਚੰਗੇ ਹੋ ਜਿਹੜੇ ਖੁੱਲੇ ਆਕਾਸ਼ ਦੇ ਅੰਦਰ ਸੌਂਦੇ ਹੋ, ਤਾਰੇ ਵੇਂਹਦੇ ਹੋ, ਪੂਰਾ ਚੰਦਰਮਾ ਵੇਂਹਦੇ ਹੋ, ਖੁੱਲੀ ਹਵਾ ਲੈਂਦੇ ਹੋ, ਸਾਫ਼ ਸੁਥਰੀ ਹਵਾ ਨੂੰ ਮਾਣਦੇ ਹੋ, ਤੁਸੀਂ ਚੰਗੇ ਹੋ। ਸ਼ਹਿਰਾਂ ਦਾ ਪ੍ਰਦੂਸ਼ਣ ਸਾਨੂੰ ਦੁਖੀ ਕਰਦਾ ਹੈ, ਉਹ ਇਸ ਗੱਲੋਂ ਦੁਖੀ ਨੇ। ਤੋ ਜਿਹੜੀਆਂ ਮੈਂ ਸਾਰੀਆਂ ਉਦਾਹਰਨਾਂ ਦੇ ਰਿਹਾ, ਇਹ ਅੱਜ ਦੇ ਪਖੰਡੀ ਸਾਧੂਆਂ ਵਾਸਤੇ ਦੇ ਰਿਹਾ। ਇਹ ਜਿਹੜੇ ਪਖੰਡੀ ਸਾਧੂ ਨੇ ਡੇਰਿਆਂ ਵਿੱਚ ਰਹਿ ਕੇ ਸੁਖੀ ਨਹੀਂ ਹੈ। ਇਹਨਾਂ ਦੇ ਡੇਰਿਆਂ ਤੋਂ ਅੱਜ ਸਾਰੇ ਚੇਲੇ ਭੱਜ ਜਾਣ, ਅੱਜ ਇਹਨਾਂ ਦੇ ਕੋਲ ਗੋਲਕ ਬੰਦ ਹੋ ਜਾਏ, ਤੁਸੀਂ ਦੇਣਾ ਇਹਨਾਂ ਨੂੰ ਬੰਦ ਕਰ ਦਿਓ, ਚੌਥੇ ਦਿਨ ਚਾਂਗਰਾ ਮਾਰਦੇ ਤੁਹਾਡੇ ਕੋਲ ਨਾ ਆ ਗਏ ਤੇ ਨਾਂ ਬਦਲ ਦਿਓ।
ਇਹ ਓਨਾ ਚਿਰ ਸੁਖੀ ਨੇ ਜਿੰਨਾ ਸਮਾਂ ਤੁਸੀਂ ਇਹਨਾਂ ਨੂੰ ਸੁੱਖ ਆਰਾਮ ਦੇ ਰਹੇ ਹੋ। ਤੇ ਦੇ ਕਿਉਂ ਰਹੇ ਹੋ? ਕਿਉਂਕਿ ਤੁਹਾਡੀ ਅਗਿਆਨਤਾ ਦੇ ਕਾਰਨ। ਤੇ ਅਗਿਆਨਤਾ ਕੀ ਹੈ ਵੀ ਕਿਉਂਕਿ gurbani ਆਪ ਨਹੀਂ ਪੜ੍ਹੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝੋ, ਉਹਨੂੰ ਆਪਣੇ ਤੇ ਲਾਗੂ ਕਰੋ, ਤੁਹਾਨੂੰ ਪਤਾ ਲੱਗੇ ਵੀ ਅਸੀਂ ਜਾਣਾ ਕਿੱਥੇ ਸੀ, ਜਾ ਕਿੱਥੇ ਰਹੇ ਹਾਂ। ਇਹ ਜਿਹੜੇ ਵਿਹਲੜ ਨੇ, ਜਿਹੜੇ ਪਖੰਡੀ ਨੇ, ਜਿਹੜੇ ਘਰਾਂ ਨੂੰ ਛੱਡ ਕੇ ਡੇਰੇ ਬਣਾ ਕੇ ਬਹਿ ਗਏ, ਧੀਆਂ ਪੁੱਤਾਂ ਨੂੰ ਛੱਡ ਕੇ ਚੇਲੇ ਬਣਾ ਕੇ ਬਹਿ ਗਏ, ਲਗਜ਼ਰੀ ਕਾਰਾਂ ਰੇਸ਼ਮੀ ਚੋਲਿਆਂ ਵਿੱਚ ਨੇ, ਤੁਸੀਂ ਇਹਨਾਂ ਨੂੰ ਸੋਚਣ ਡਏ ਹੋ, ਇੱਦਾਂ ਮੰਨਦੇ ਹੋ ਵੀ ਇਹ ਬ੍ਰਹਮ ਗਿਆਨੀ ਨੇ। ਕੋਈ ਬ੍ਰਹਮ ਗਿਆਨੀ ਨਹੀਂ ਇਹਨਾਂ ਵਿੱਚੋਂ। ਹਰ ਦਿਨ ਪਤਨ ਹੁੰਦਾ ਨਜ਼ਰ ਆ ਰਿਹਾ ਹੈ, ਹਰ ਚੌਥੇ ਦਿਨ ਕਿਸੇ ਨਾ ਕਿਸੇ ਦੀ ਜਿਹੜੀ ਇਹ ਕਹਾਣੀ ਉਹ ਖੁੱਲ੍ਹਦੀ ਨਜ਼ਰ ਆ ਰਹੀ ਹੈ। ਇਹਨਾਂ ਤੋਂ ਬਚ ਕੇ ਰਹੋ ਥੋੜ੍ਹਾ ਜਿਹਾ ਔਰ ਖੁਦ ਬਾਣੀ ਨੂੰ ਪੜ੍ਹੋ, ਖੁਦ ਬਾਣੀ ਨੂੰ ਸਮਝੋ ਤਾਂ ਕਿ ਤੁਹਾਡਾ ਭਲਾ ਹੋਵੇ।